ਕੀ ਸਮਾਨ ਲੈ ਕੇ ਆਏ ਹੋ?
ਅਸੀਂ ਅੱਜ ਜ਼ਿਲ੍ਹਾ ਅੰਮ੍ਰਿਤਸਰ ਰਵਿਦਾਸ ਕਸਬਾ ਪੈਂਦਾ ਹੈ, ਈਵਾਨ ਦੀ ਮੰਡੀ ਹੈ ਇਹ ਜਿਹੜਾ ਫੋਕਲ ਪੁਆਇੰਟ ਹੈ ਇਹਦਾ। ਤੁਸੀਂ ਅਸੀਂ ਮੰਜ਼ਲ ਦਿਖਾਉਂਦੇ ਹਾਂ ਤੁਹਾਨੂੰ। ਜਿਹੜੇ ਸਾਡੇ ਸੱਜਣ ਕੁਛ ਕਹਿੰਦੇ ਨਹੀਂ ਵੀ ਉਗਰਾਹਾਂ ਦੇ ਪੱਲੇ ਕੀ ਹੈ, ਗਰਾਊਂਡ ਲੈਵਲ ਤੇ ਹੈ। ਉਗਰਾਹਾਂ ਜਥੇਬੰਦੀ ਵੱਲੋਂ ਉਹ ਭੂੰਗ ਲੈ ਰਹੇ ਆ ਤੂੜੀ ਦੇ, ਜਿਹੜੇ 12 ਭੂੰਗ ਅੱਜ ਲੈ ਕੇ ਆਏ ਆ ਤੇ 10 ਭੂੰਗ ਅਸੀਂ ਪਹਿਲਾਂ ਲੈ ਕੇ ਆਏ ਆ। ਇੱਧਰੋਂ ਨਿਗਾਹ ਮਰਾਓ, ਇਹ ਸਾਰਾ ਬੀ ਲੈ ਕੇ ਆਇਆ ਸੀ, ਲਗਭਗ 3200 ਏਕੜ ਦਾ ਬੀ ਹੈ ਜਿਹੜਾ ਅੱਜ ਅਸੀਂ ਲੈ ਕੇ ਆਏ ਆ। 500 ਏਕੜ ਦਾ ਬੀ ਜਿਹੜਾ ਉਹ ਪਰਸੋਂ ਅਸੀਂ ਵੰਡ ਚੁੱਕੇ ਆ। ਪੰਜ ਸ਼ਿਫਟਾਂ ਨੇ ਜਿਹੜੀਆਂ ਸਾਡੀਆਂ ਅੱਜ ਇਹ ਪੂਰੀਆਂ ਹੋ ਗਈਆਂ। ਐਦੂੰ ਬਾਅਦ ਤੇਲ ਤੇ ਟਰੈਕਟਰ ਵੀ ਲੈ ਕੇ ਆਵਾਂਗੇ, ਰੇਤਾ ਕੱਢਣ ਦਾ ਪ੍ਰਬੰਧ ਕਰਾਂਗੇ। ਉਹ ਸੱਜਣਾਂ ਦੇ ਮੂੰਹ ਬੰਦ ਕਰ ਰਹੇ ਆ ਜਿਹੜੇ ਸੱਜਣ ਸਾਡੇ ਇਹ ਕਹਿੰਦੇ ਨੇ ਵੀ ਉਗਰਾਹਾਂ ਦੇ ਪੱਲੇ ਕੀ ਹੈ। ਸੱਜਣੋ, ਉਗਰਾਹਾਂ ਗਰਾਊਂਡ ਲੈਵਲ ਤੇ ਕੰਮ ਕਰਦਾ। ਉਗਰਾਹਾਂ ਕਿਸੇ ਦੀ ਨਿੰਦਿਆ ਨਹੀਂ ਕਰਦਾ। ਉਗਰਾਹਾਂ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਫਲਾਣੀ ਜਥੇਬੰਦੀ ਕੀ ਕਰਦੀ ਹੈ, ਜਿੰਨੇ ਕੁ ਜੋਗੀਆਂ ਜਥੇਬੰਦੀਆਂ ਕੰਮ ਕਰਦੀਆਂ। ਪਰ ਉਗਰਾਹਾਂ ਦਾ ਕੰਮ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਇਸ ਏਰੀਏ ਦੇ ਵਿੱਚ ਤੁਸੀਂ ਰਵਿਦਾਸ ਦੇ ਇਲਾਕੇ 'ਚ ਆ ਕੇ ਪੁੱਛੋ, ਵੱਡੇ ਪੱਧਰ ਤੇ ਗਰਾਊਂਡ ਲੈਵਲ ਤੇ ਉਗਰਾਹਾਂ ਜਥੇਬੰਦੀ ਨੇ ਕੰਮ ਕੀਤਾ ਹੈ। ਅੱਜ ਕਣਕ ਦਾ ਬੀ, ਅਚਾਰ ਤੇ ਤੂੜੀ ਲੈ ਕੇ ਪਹੁੰਚੇ ਹਾਂ। ਐਦੂੰ ਜਿਹੜਾ ਆਉਣ ਵਾਲਾ ਸਮਾਂ, ਜਦੋਂ ਵਾਹਣ ਬੱਤ ਆ ਗਏ, ਗੰਨੇ ਦਾ ਬੀ ਹੈ ਜਿਹੜਾ ਉਹ ਵੱਡੇ ਪੱਧਰ ਤੇ ਗੰਨੇ ਦਾ ਬੀ ਇਹ ਲੋਕਾਂ ਨੂੰ ਦੇਣਾ, ਕਿਉਂ ਗੰਨਾ ਬਹੁਤ ਇਸ ਇਲਾਕੇ ਦਰਿਆ ਦੇ ਏਰੀਏ 'ਚ ਬੀਜਿਆ ਹੋਇਆ ਸੀ ਜਿਹੜਾ ਤਬਾਹ ਹੋ ਗਿਆ, ਉਹ ਗੰਨੇ ਦਾ ਬੀ ਵੀ ਮੁਹੱਈਆ ਕਰਾਵਾਂਗੇ। ਉਦੋਂ ਤੱਕ ਲੱਗੇ ਰਹਾਂਗੇ ਜਿੰਨਾ ਤੱਕ ਵਾਹਣ ਬੀਜਦੇ ਨਹੀਂ। ਜਿੰਨੇ ਜੋਗਰੇ ਆ, ਜਿੰਨਾ ਲੋਕਾਂ ਨੇ ਸਾਡਾ ਸਾਥ ਦਿੱਤਾ ਤੇ ਲੋਕਾਂ ਨੇ ਘਰਾਂ ਚੋਂ ਸਾਨੂੰ ਬੀ ਮੁਹੱਈਆ ਕਰਾਇਆ ਹੈ, ਤੂੜੀ ਦਿੱਤੀ ਹੈ, ਅਚਾਰ ਦਿੱਤਾ ਹੈ, ਵੱਡੇ ਪੱਧਰ ਤੇ ਮਦਦ ਜਿਹੜੀ ਕੀਤੀ ਹੈ, ਉਹ ਮਦਦ ਅੱਜ ਤੁਹਾਡੀ ਕੱਲੇ ਕੱਲੇ ਬੰਦੇ ਕੋਲ, ਜਿਵੇਂ ਸਰਦਾਰ ਕਸ਼ਮੀਰਾ ਸਿੰਘ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਨੇ, ਉਹ ਬੋਲੇ ਨੇ ਵੀ ਕੱਲੇ ਕੱਲੇ ਬੰਦੇ ਦਾ ਨਾਂ, ਕੱਲੇ ਕੱਲੇ ਬੰਦੇ ਦੀ ਲਿਸਟ, ਕਿੰਨਾ ਕਿੰਨਾ ਬੀ ਪਹੁੰਚਿਆ ਤੇ ਕਿੰਨੀ ਕਿੰਨੀ। ਪਹਿਲਾਂ 10,000 ਗੱਟਾ ਕਣਕ ਦਾ ਇੱਥੇ ਤੁਸੀਂ ਵੰਡ ਕੇ ਗਏ ਹੋ। 10,000 ਗੱਟਾ ਕਣਕ ਦਾ ਪਹਿਲਾਂ ਅਸੀਂ ਵੰਡ ਕੇ ਹੁਣ ਬੀ ਲੈ ਕੇ ਆਏ ਹਾਂ। ਆਹ ਸਾਰੀਆਂ ਬੀ ਦੀਆਂ ਲਿਸਟਾਂ, ਥੱਲੇ ਨਿਗਾਹ ਮਰਾਓ, ਇਹ ਬੀ ਦੀਆਂ ਲਿਸਟਾਂ ਬਣ ਰਹੀਆਂ ਨੇ। ਲਿਸਟਾਂ ਬਣ ਕੇ ਪਿੰਡਾਂ ਪ੍ਰਤੀ ਬੰਦੇ ਲੋਕ ਲਿਜਾਣਗੇ ਨਾਲ, ਫਿਰ ਇਹ ਬੀ ਹੈ ਜਿਹੜਾ ਵੰਡਿਆ ਜਾਊਗਾ। ਜਾਣੀ ਕਿ ਕਹਿਣ ਦਾ ਭਾਵ ਤੁਹਾਡਾ ਇੱਕ ਇੱਕ ਦਾਣਾ ਹੈ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਘਰ ਘਰ ਪਹੁੰਚੂਗਾ। ਉਹ ਲੋਕਾਂ ਦੇ ਵੀ ਮੂੰਹ ਬੰਦ ਕੀਤੇ ਨੇ ਜਿਹੜੇ ਲੋਕ ਕੁਛ ਇਹ ਕਹਿੰਦੇ ਸੀ ਵੀ ਕਣਕ ਇਕੱਠੀ ਕਰ ਰਹੇ ਨੇ, ਪੈਸੇ ਇਕੱਠੇ ਕਰ ਰਹੇ ਨੇ, ਕਿਤੇ ਵੇਚ ਹੀ ਨਾ ਦੇਣ ਕਣਕ। ਨਾ ਸੱਜਣੋ, ਆਹ ਦੇਖੋ, ਇਹ ਯਾਨੀ ਕਿ ਪੂਰੇ ਤਰੀਕੇ ਨਾਲ, ਪੂਰੇ ਢੰਗ ਨਾਲ ਤੁਹਾਨੂੰ ਲਿਸਟਾਂ ਦੇਵਾਂਗੇ, ਪਿੰਡਾਂ 'ਚ ਲਿਸਟਾਂ ਲਾਵਾਂਗੇ, ਚੌਂਕਾਂ 'ਚ। ਉਹ ਬੰਦੇ ਜਿਹੜੇ ਚੌਂਕੜੀਆਂ ਤੇ ਬਹਿ ਕੇ ਗੱਲਾਂ ਕਰਦੇ, ਉਹਨਾਂ ਨੂੰ ਲਿਸਟਾਂ ਮੁਹੱਈਆ ਵੀ ਕਰਾਵਾਂਗੇ। ਉਰੇ ਤੁਸੀਂ ਆ ਕੇ ਮੋਟਰਸਾਈਕਲ ਤੇ ਕਾਰ 'ਚ ਆ ਕੇ ਪੁੱਛ ਸਕਦੇ ਹੋ ਵੀ ਆਹ ਬੰਦੇ ਨੂੰ ਕਿੰਨਾ ਬੀ ਮਿਲ ਗਿਆ, ਪਹਿਲਾਂ ਕਿੰਨੀ ਕਣਕ ਮਿਲ ਗਈ, ਕਿੰਨੀ ਤੂੜੀ ਇਹਦੇ ਕੋਲੇ ਪਹੁੰਚ ਗਈ। ਇਸ ਤਰੀਕੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੰਮ ਕਰ ਰਹੀ। ਅੱਜ ਲਗਭਗ ਪੰਜ ਜ਼ਿਲ੍ਹੇ ਨੇ ਜਿਹੜੇ ਉਹ ਪਹੁੰਚੇ ਹੋਏ ਆ। ਕੱਲ੍ਹ ਅਸੀਂ ਚੱਲੇ ਸੀ, ਅੱਜ ਉਰੇ ਪਹੁੰਚ ਕੇ ਅੱਜ ਸਵੇਰੇ ਜਿਹੜੀ ਕਿ ਪੂਰੀ ਜਿਹੜੀ ਇਹ ਸਾਰਾ ਵੰਡ ਪ੍ਰਣਾਲੀ ਹੈ ਉਹ ਪੂਰੀ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਵੰਡ ਕੇ ਜਿਹੜੀ ਕਿ ਲੋਕਾਂ ਤੱਕ ਪਹੁੰਚਾਈ ਗਈ ਹੈ। ਕੁਛ ਨਾ ਕੁਛ ਮਦਦ ਕੀਤੀ ਗਈ ਹੈ ਸਰਕਾਰਾਂ ਵੱਲੋਂ।
ਹੱਥ ਪਿੱਛੇ ਖਿੱਚਿਆ ਜਾ ਰਿਹਾ ਹੈ। ਐਲਾਨ ਕਰਤਾ ਮੁੱਖ ਮੰਤਰੀ ਨੇ, ਬੋਲਿਆ ਵੀ ਬੀ ਦੇਵਾਂਗੇ, ਗਰਾਊਂਡ ਲੈਵਲ ਤੇ ਹਜੇ ਕੱਖ ਨਹੀਂ। ਦੇਣਗੇ, ਪਤਾ ਨਹੀਂ ਨਹੀਂ ਦੇਣਗੇ। ਸੈਂਟਰ ਸਰਕਾਰ ਕਹਿੰਦੀ ਹੈ 1600 ਕਰੋੜ ਰੁਪਈਆ ਜਿਹੜਾ ਉਹ ਅਸੀਂ ਦੇ ਦਿੱਤਾ। 1600 ਕਰੋੜ ਰੁਪਈਏ ਨਾਲ ਕੁਝ ਨਹੀਂ ਹੁੰਦਾ। 13 ਜ਼ਿਲ੍ਹੇ ਆ ਜਿਹੜੇ ਉਹ ਨੁਕਸਾਨੇ ਗਏ ਆ, ਲੱਖਾਂ ਦੇ ਡੰਗਰਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਟੋਟਲ ਜਿਹੜੀ ਜ਼ਮੀਨ ਹੈ, ਇੱਕ ਤਾਂ ਫਸਲ ਮਰ ਗਈ ਹੁੰਦੀ ਹੈ, ਜ਼ਮੀਨ ਨੂੰ ਇਹ ਪੱਟ ਕੇ ਲੈ ਗਿਆ ਦਰਿਆ। ਰੇਤਾ ਚੜ੍ਹਿਆ, ਰੇਤੇ ਦੀ ਜਿਹੜੀ ਤਲਵਾਰ ਲਮਕਾਈ ਹੈ ਸਰਕਾਰ ਨੇ, ਸਮਾਂ ਬਾਉਂਡ ਕੀਤਾ ਹੈ। ਸਮਾਂ ਬਾਉਂਡ ਕਰਕੇ ਜਾਣੀ ਕਿ ਕਿਹਾ ਵੀ ਇੰਨੇ ਸਮੇਂ 'ਚ ਨਹੀਂ, ਜਥੇਬੰਦੀ ਵੱਲੋਂ ਉਪਰਾਲਾ ਕੀਤਾ ਜਾਊਗਾ, ਲੜਿਆ ਜਾਊਗਾ ਸਰਕਾਰ ਨਾਲ। ਜਿਹਦੀ ਜ਼ਮੀਨ ਹੈ ਉਸੇ ਦਾ ਰੇਤਾ ਹੋਊਗਾ, ਜਦੋਂ ਮਰਜ਼ੀ ਚੱਕੇ, ਆਰਾਮ ਨਾਲ ਚੱਕੇ, ਸਾਲ ਚੱਕੇ, 6 ਮਹੀਨੇ ਚੱਕੇ, 5 ਸਾਲ ਚੱਕੇ, ਉਹ ਰੇਤਾ ਉਹਦਾ ਹੋਊਗਾ, ਉਹਦੇ ਲਈ ਵੀ ਲੜਾਂਗੇ। ਇਹਨਾਂ ਨੂੰ ਮੁਆਵਜ਼ੇ ਵਾਸਤੇ ਪੂਰਨ ਤੌਰ ਤੇ ਸਰਕਾਰ ਤੇ ਦਬਾਅ ਬਣਾ ਕੇ ਉਹ ਲੜਾਈ ਹੈ ਜਿਹੜੀ ਸਰਕਾਰ ਨਾਲ ਲੜੀ ਜਾਊਗੀ। ਪਿਛਲੀ 8 ਤਰੀਕ ਨੂੰ ਮੰਗ ਪੱਤਰ ਦਿੱਤੇ ਨੇ, ਮੰਗ ਪੱਤਰਾਂ ਤੱਕ ਸੀਮਿਤ ਨਹੀਂ ਰਹਿਣਾ, ਪੂਰੇ ਤੌਰ ਤੇ ਜੰਗੀ ਪੱਧਰ ਲੜਾਈ ਹੈ ਜਿਹੜੀ, ਇਹ ਮੁਆਵਜ਼ਾ ਜੇ ਸਰਕਾਰ ਨੇ ਨਾ ਦਿੱਤਾ ਉਹ ਲੜੀ ਜਾਊਗੀ। ਆਓ ਉਸ ਮੁਹਿੰਮ ਵਿੱਚ ਸ਼ਾਮਲ ਹੋਈਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।